ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਖਾਲਸਾ ਸੰਗਤ ਜੀ ਅੱਜ ਆਪਾਂ ਕੋ ਬਚਨ ਕਰਾਂਗੇ ਆ ਪਹਿਲਾਂ ਤੁਸੀਂ ਵੀਡੀਓ ਸੁਣੋ ਆ ਜਿਹੜਾ ਸਿੰਘ ਬੋਲ ਰਿਹਾ ਵਾ ਵੀਡੀਓ ਦੇ ਵਿੱਚ ਇਹ ਵੀ ਜਿਹੜਾ 2 ਮਹੀਨੇ ਸੌਣ ਲੋ ਫਿਰ ਉਸ ਤੋਂ ਬਾਅਦ ਆ ਬੰਦ ਕਰਦੇ ਆ ਲੈਵਲ ਤੇ ਸਿਚੁਏਸ਼ਨ ਉਦੇ ਲੈਵਲ ਤੇ ਬਦਲ ਸਕਦੀ ਹੈ ਹਨ ਇਸ ਤਰ੍ਹਾਂ ਹੀ ਕੋਈ ਖੇਡ ਵਰਤੀ ਹੋਊਗੀ ਜਿਵੇਂ ਸਾਨੂੰ ਵੱਡਿਆਂ ਨੇ ਦੱਸਿਆ ਵੀ ਭਾਈ ਬਣਾ ਦਾ ਸਮਾ ਸੀਗਾ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਛੂਟੀਆਂ ਜਾਂਤਾ ਕਰਕੇ ਕਿਹਾ ਜਾਂਦਾ ਹੈ ਠੀਕ ਹੈ ਜਿਨ੍ਹਾਂ ਨੂੰ ਚੌਥੇ ਪੌੜੀਏ ਕਿਹਾ ਜਾਂਦਾ ਚੂੜੇ ਕਿਹਾ ਜਾਂਦਾ ਕਿਸੇ ਨੂੰ ਚਮਾਰ ਕਿਹਾ ਜਾਂਦਾ ਕਿਸੇ ਨੂੰ ਘਮਾਰ ਕਿਹਾ ਜਾਂਦਾ ਬੁੱਢੇਦਾਲ ਦੇ ਵਿੱਚ ਇਹ ਦੱਸ ਰਿਹਾ ਕਿ ਬੁੱਢੇਦਾਲ ਦੇ ਵਿੱਚ ਰਹਿ ਕੇ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ ਕਿ ਜਿਹੜੇ ਚੌਥੇ ਪੌੜੀਏ ਹਨ ਹੋਰ ਅੱਗੇ ਚੱਲ ਰਿਹਾ ਵਾ ਆਪਾਂ ਵੀ ਸਰਕਾਰ ਵਾਲੇ ਉਹ ਲਫ਼ਜ਼ ਬੋਲ ਰਿਹਾ ਜਿਹੜੇ ਵੀ ਨਿੰਦਣਯੋਗ ਹਨ ਜਿਨ੍ਹਾਂ ਨੂੰ ਭਾਰਤ ਦਾ ਸੰਵਿਧਾਨ ਵੀ ਨਹੀਂ ਮੰਨਦਾ ਉਹਨਾਂ ਲਫ਼ਜ਼ਾਂ ਦੇ ਰਹਿ ਤੇ ਗੱਲ ਕਰ ਰਿਹਾ ਕਿ ਇਹ ਜਿਹੜੇ ਮਜਬੀ ਸਿੱਖ ਸੀ ਚਮਿਆਰ ਸਿੱਖ ਸੀ ਕਮਿਆਰ ਸਿੱਖ ਸੀ ਇਹ ਜਾ ਕੇ ਉਸ ਵੇਲੇ ਮੁਸਲਮਾਨਾਂ ਦੇ ਨਾਲ ਲੱਗ ਗਏ ਉਹਨਾਂ ਦੀ ਛਾਂ ਦੇ ਨਾਲ ਮਦਦ ਕੀਤੀ ਤੇ ਇਸ ਕਰਕੇ ਇਹਨਾਂ ਦਾ ਜਿਹੜਾ ਬਾਟਾ ਉਹ ਵੱਖਰਾ ਕੀਤਾ ਗਿਆ ਮੈਂ ਇਸ ਵੀਰ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੇ ਕੁੱਤੇ ਛੱਡੇ ਹੋਏ ਆ ਨਾ ਕੁਝ ਜਾਤ ਹੰਕਾਰੀ ਪੰਥਕ ਦੇ ਜਿਹੜੇ ਠੇਕੇਦਾਰ ਬਣੇ ਆ ਉਹਨਾਂ ਨੇ ਇਹ ਕੁਝ ਕੁੱਤੇ ਛੱਡੇ ਹੋਏ ਆ ਜਿਨ੍ਹਾਂ ਦਾ ਅਸੀਂ ਸਖਤ ਨੋਟਿਸ ਲਵਾਂਗੇ ਤੇ ਇਹਨਾਂ ਨੂੰ ਵੇਲੇ ਇੱਕ ਵੇਲੇ ਜਿੱਥੇ ਵੀ ਇਹ ਸਾਡੇ ਨਾਲ ਆ ਕੇ ਚਰਚਾ ਕਰਨ ਜੇ ਆਪਾਂ ਅੱਜ ਇਹ ਗੱਲ ਕਹਿ ਰਹੇ ਆ ਤੇ ਬਦਾਵਾ ਤੇ ਨਹੀਂ ਸੀ ਐਸੀ ਲਿਖਿਆ ਬਦਾਵਾ ਤੇ ਤੁਸੀਂ ਲਿਖਿਆ ਤੁਸੀਂ ਤੇ ਪੰਥ ਦੇ ਵਿੱਚੋਂ ਕੱਢੇ ਨਹੀਂ ਗਏ ਤੁਸੀਂ ਤੇ ਪੰਥ ਦੇ ਵਿੱਚ ਹੀ ਜੇ ਤੁਹਾਨੂੰ ਤੇ ਪੰਥ ਨੇ ਫੇਰ ਵੀ ਆਪਣਾ ਤੁਸੀਂ ਪੰਥ ਤੇ ਕਬਜ਼ਾ ਕਰਕੇ ਬੈਠੇ ਜੇ ਤੇ ਬਦਾਵਾ ਵੀ ਆਪਾਂ ਹੀ ਲਿਖਣ ਵਾਲੇ ਆ ਫਿਰ ਜੇ ਆਪਾਂ ਨਵਾਬੀ ਲਈ ਆ ਨਵਾਬ ਕਪੂਰ ਸਿੰਘ ਨੂੰ ਨਵਾਬੀ ਲਾਗ ਦਿੱਤੀ ਉਹ ਕਿੱਥੋਂ ਆਈ ਸੀ ਉਹ ਵੀ ਤੇ ਮੁਗਲਾਂ ਕੋਲ ਆਈ ਸੀ ਜੱਸਾ ਸਿੰਘ ਰਾਮਗੜੀ ਆਦੀਨਾ ਬੇਗਣਾ ਰਲਿਆ ਸੀ ਉਹਨਾਂ ਦਾ ਤੇ ਬਾਟਾ ਵੱਖਰਾ ਨਹੀਂ ਕੀਤਾ ਇਹ ਜਿਹੜੀਆਂ ਨਾ ਜਿਹੜੇ ਅਸਲ 'ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਨਾ ਤੁਮਰੰਗ ਰੇਟੇ ਗੁਰੂ ਕੇ بیٹے ਰੋ ਪੰਥ ਕੇ ਸੰਗ ਮੇਟੇ ਇਹਨਾਂ ਨੂੰ ਇਹੋ ਹੀ ਡਾਰਿਆ ਕਿ ਜੇ ਕਿਤੇ ਇਹਨਾਂ ਨੂੰ ਆਪਾਂ ਹੋਰ ਤਰਸਕਾਰ ਕਰਦੇ ਉਹਨਾਂ ਨੂੰ ਤਰਕਰ ਤਰਕਾਰ ਦੇ ਜਿਹੜੇ ਲਫਜ਼ ਬੋਲਦੇ ਨਾ ਵੀ ਇਹ ਜਿਹੜੇ ਆ ਇਹਨਾਂ ਨੂੰ ਗੁਰੂ ਕੇ بیٹے ਹੋਣ ਦਾ ਅਸਲ 'ਚ ਇਹਨਾਂ ਨੂੰ ਡਾਰੇ ਹੋਏ ਸਤਾਉਂਦਾ ਰਹਿੰਦਾ ਵੀ ਜਿਹੜੇ بیٹے ਆ ਉਹੋ ਹੀ ਅਸਲ ਵਾਰਿਸ ਹੁੰਦੇ ਆ ਉਹੋ ਹੀ ਪੰਥ ਦੇ ਮਾਲਕ ਆ ਵੀ ਕਿਤੇ ਇਹ ਕਿਤੇ ਅੱਗੇ ਨਾ ਆ ਜਾਣ ਅੱਗੇ ਨਾ ਆ ਜਾਣ ਉਹ ਜਿਹੜੀਆਂ ਗੱਲਾਂ ਹੁਣ ਸਮਝ ਲਓ ਬੀਤ ਗਈਆਂ ਨੇ ਇਹ ਹੁਣ ਜਿਹੜਾ ਨਾ ਪੰਥ ਜਾਗ ਚੁੱਕਾ ਵਾ ਤੇ ਪੰਥਗੁਰੂ ਗੋਬਿੰਦ ਸਿੰਘ ਦਾ ਤੇ ਗੁਰੂ ਗੋਬਿੰਦ ਸਿੰਘ ਨੇ ਛਾਤੀ ਨਾਲ ਜਿੰਨਾਂ ਨੂੰ ਲਾਇਆ ਉਹ ਸਾਰੇ ਜਾਣਦੇ ਆ ਕਿ ਛਾਤੀ ਨਾਲ ਕਿੰਨਾਂ ਨੂੰ ਲਾਇਆ ਸੀ ਤੇ ਇਹੋ ਜਿਹੇ ਜਿਹੜੀਆਂ ਤੁਸੀਂ ਗੱਲਾਂ ਕਰਦੇ ਜੀ ਨਾ ਵੀਰ ਕਿਤੇ ਬਹਿ ਜਾ ਬਹਿ ਕੇ ਤੈਨੂੰ ਸਮਝਾਉਣੇ ਆ ਤੈਨੂੰ ਜਿਹੜਾ ਵੱਡਿਆਂ ਨੇ ਦੱਸਿਆ ਨਾ ਤੈਨੂੰ ਅਸੀਂ ਵੀ ਜਿਹੜਾ ਸਾਡੇ ਵੱਡਿਆਂ ਨੇ ਸਾਨੂੰ ਦੱਸਿਆ ਕਿ ਤੁਸੀਂ ਕਿਸ ਤਰ੍ਹਾਂ ਭੱਜੇ ਜੇ ਕਿਸ ਤਰ੍ਹਾਂ ਤੁਸੀਂ ਗੁਰੂ ਸਾਹਿਬ ਨੂੰ ਤੋਖੇ ਦਿੱਤੇ ਆ ਥਾਂ ਥਾਂ ਤੇ ਅਸੀਂ ਤੈਨੂੰ ਉਹ ਦੱਸਾਂਗੇ ਤੇ ਫਿਰ ਤੁਹਾਨੂੰ ਤੇ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਪੰਥ ਦੇ ਵਿੱਚੋਂ ਬਾਹਰ ਹੋ ਜਾਓ ਕਿ ਉਹ ਕਿ ਸਾਧਾ ਤੇ ਘੋੜੇ ਦੀਆਂ ਬਾਗਾਂ ਤੁਸੀਂ ਫੜ ਰਹੇ ਜੇ ਗੁਰੂ ਸਾਹਿਬ ਕੋ ਤਨਖਾਹਾਂ ਤੁਸੀਂ ਮੰਗ ਰਹੇ ਜੇ ਅਸੀਂ ਥੋੜੀ ਮੰਗੀਏ ਤੇ ਤੁਸੀਂ ਸਾਨੂੰ ਇਤਰਾਸਕਾਰ ਕਰਦੇ ਜੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਗਮਰਾਹ ਕਰਦੇ ਜੇ ਕਿ ਜਿਹੜੇ ਗੁਰੂ ਕੇ ਬੇਟੇ ਆ ਉਹ ਗੁਰੂ ਵਾਲੇ ਨਹੀਂ ਤੇ ਜਿਹੜੇ ਤੁਸੀਂ ਗੁਰੂ ਵਾਲੇ ਜਿਹੜੇ ਆਪਣਾ ਅਨਬਦਾਵੇ ਦੇ ਦੇ ਭੱਜੇ ਜੇ ਜਿਹੜੇ ਆਪਣਾ ਗੁਰੂ ਦੇ ਗੁਰੂ ਸਾਹਿਬ ਦੇ ਘੋੜੇ ਦੀਆਂ ਬਾਗਾਂ ਫੜਦੇ ਰਹੇ ਜੇ ਇਸ ਕਰਕੇ ਹੋਜੀ ਦੀ ਜਿਹੜੀ ਆ ਉਹ ਐਨ ਮੰਨ ਲਈ ਤੇ ਇਹਨਾਂ ਨੂੰ ਉਹਨਾਂ ਨੇ ਥੁੱਕ ਕੇ ਚਟਾਇਆ ਤੇ ਤੇਰਾ ਕਿਹੜਾ ਉੱਥੇ ਵੱਡਾ ਵਡੇਰਾ ਖਲੋਤਾ ਸੀ ਜਿਹੜਾ ਤੇ ਨਾਲੇ ਜੇ ਫਿਰ ਥੁੱਕ ਕੇ ਹੀ ਚਟ ਗਏ ਸੀ ਤੇ ਉਹਨਾਂ ਐਨ ਹੀ ਮੰਨ ਲਈ ਤੇ ਕਾਲ ਤਖਤ ਤੇ ਜਦੋਂ ਤੁਸੀਂ ਆਏ ਇਹਨਾਂ ਨੇ ਧੋਖੇ ਨਾਲ ਚਿੱਠੀ ਪਾ ਕੇ ਸਰਦਿਆ ਉਹਨਾਂ ਨੂੰ ਤੇ ਉਹਦੇ ਭੱਜੇ ਆਏ ਨੰਗੇ ਪਿਆਰੀ ਤੇ ਅਸੀਂ ਕਾਲ ਤਖਤ ਦੇ ਤਾਬਿਆਂ 'ਤੇ ਆ ਰਹੇ ਆ ਤਾਬਿਆਂ ਥੱਲੇ ਆ ਤੇ ਕਾਲ ਤਖਤ ਤੇ ਆਇਆ ਉਹਨੂੰ 1764 ਦੇ ਵਿੱਚ ਬਾਬਾ ਵੀਰ ਸਿੰਘ ਤੇ ਉਹਦੇ 500 ਘੋੜਸਵਾਰਾਂ ਦੇ ਜਿਹੜੇ ਕੋਜ ਰਾਮਰੌਣੀ ਦੇ ਕਿਲੇ ਦੇ ਵਿੱਚ ਖਲਾਰ ਰੋਕਿਆ ਗਿਆ ਤੇ ਉੱਥੇ ਤੁਸੀਂ ਕਿਹਾ ਵੀ ਪੰਜ ਸਿੰਘ ਤੁਸੀਂ ਆਜੋ ਪੰਜ ਸਿੰਘ ਉੱਥੇ ਆ ਕੇ ਤੇ ਵਚਨ ਕਰ ਲਓ ਤੇ ਜਦੋਂ ਬਾਬਾ ਬੀਰ ਸਿੰਘ ਨੂੰ ਇੰਨੀ ਗੱਲ ਪੁੱਛੀ ਗਈ ਵੀ ਤੁਸੀਂ ਤਮੂਰ ਨਾਲ ਲੜੇ ਜੇ ਤੇ ਤੁਸੀਂ ਉੱਥੇ ਹਲਾਲ ਮਾਸ ਕਰਦਾ ਤੇ ਉਹਨਾਂ ਨੇ ਉੱਥੇ ਸਪਸ਼ਟੀਕਰਨ ਆਪਣਾ ਦਿੱਤਾ ਤੇ ਨਾਲੇ ਜਿਹੜੇ ਨਜ਼ਰਾਨੇ ਤੇ ਤੋਹਫੇ ਲਿਆਂਦੇ ਇਹ ਉਹ ਪੇੜ ਕੀਤੇ ਕਾਲ ਤਖਤ ਸਾਹਿਬ ਨੂੰ ਤੇ ਉਸ ਵੇਲੇ ਤੁਹਾਡੇ ਜਿਹੜੇ ਉੱਥੇ ਲੁਕੇ ਹੋਏ ਉਸ ਵੇਲੇ ਕਾਲ ਤਖਤ ਸਾਹਿਬ ਇਹ ਬਿਲਡਿੰਗ ਨੂੰ ਮਾਤ ਕਾਲ ਤਖਤ ਸਾਹਿਬ ਨਹੀਂ ਉਥੇ ਥੜਾ ਹੀ ਤੇ ਥੜੇ ਤੇ ਬੈਠ ਕੇ ਬਚਣ ਹੁੰਦੇ ਇਹ ਤੇ ਜਿਹੜੇ ਥੜੇ ਤੇ ਦਿਵਾਲੇ ਬੁੰਗੇ ਸੀ ਉਹਨਾਂ ਦੇ ਵਿੱਚੋਂ ਤੁਸੀਂ ਗੋਲੀ ਚਲਾ ਕੇ ਤੇ ਬਾਬਾ ਵੀਰ ਸਿੰਘ ਨੂੰ ਸ਼ਹੀਦ ਕੀਤਾ ਫਿਰ ਤੁਹਾਨੂੰ ਐਡਾ ਡਰ ਕਾਦਾ ਸੀ ਬਾਬੇ ਵੀਰ ਸਿੰਘ ਦਾ ਜਿਹੜਾ ਉਹਨੂੰ ਤੁਸੀਂ ਸ਼ਹੀਦ ਕਰ ਦਿੱਤਾ ਜੇ ਤੁਹਾਨੂੰ ਉਹਦਾ ਦੁਹਰਾ ਮਾਰਾ ਇਹੋ ਹੀ ਲੱਗਦਾ ਹੈ ਵੀ ਉਹਨੇ ਇਹ ਨਹੀਂ ਮੰਨ ਲਈ ਤੇ ਫਿਰ ਜਿਹਨੇ ਇਹ ਨਹੀਂ ਮੰਨ ਲਈ ਉਹ ਤਾਂ ਤੁਹਾਨੂੰ ਕੀ ਡਰ ਰੇ ਤੁਹਾਨੂੰ ਤੁਸੀਂ ਸ਼ਹੀਦ ਕਰ ਰਹੇ ਜੇ ਉਹਦੇ ਜਿਹੜੇ ਘੋੜਸਵਾਰ ਹੀ ਰਾਮਲੋਣੀ ਦੇ ਕਿਲੇ ਦੇ ਵਿੱਚ ਰੁਕੇ ਹੋਏ ਉਹਨਾਂ ਨੂੰ ਤੁਸੀਂ ਧੋਖੇ ਨਾਲ ਬੰਦੀ ਬਣਾ ਕੇ ਸ਼ਹੀਦ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਵਿੱਚੋਂ ਆ ਜਿਹੜੇ ਬੱਚੇ ਪੁੱਛ ਮਲੇ ਕੋ ਸ੍ਰੀਨਗਰ ਕੋ ਹیدر ਆਸਾਮ ਘਵਾਟੀ ਵਾਲ ਜਿਹੜੇ ਉਦੋਂ ਦੇ ਜਾ ਕੇ ਵਸੇ ਹੋਏ ਹਨ ਜਿਹੜੇ ਸਿੱਖ ਪਰਿਵਾਰ ਉਹਨਾਂ ਦੇ ਹਾਲੇ ਤੱਕ ਸਿੱਖੀ ਨਹੀਂ ਛੱਡੀ ਹਾਲੇ ਤੱਕ ਗੁਰੂ ਦੇ ਨਾਲ ਜੁੜੇ ਹੋਏ ਆ ਤੁਸੀਂ ਤੇ ਆਪਣਾ ਇਹੋ ਜਿਹੇ ਕਰਤੂਤਾਂ ਕਰਨ ਵਾਲੇ ਤੇ ਤੁਸੀਂ ਮੁਗਲਾਂ ਦੇ ਨਾਲ ਰਲੇ ਹੋਏ ਤੁਸੀਂ ਮੁਗਲਾਂ ਦਾ ਡੀਐਨਏ ਤੁਹਾਡਾ ਰਲਦਾ ਤੇ ਕਹਿੰਦੇ ਤੁਸੀਂ ਦੂਜਿਆਂ ਨੂੰ ਜੇ ਇਹੋ ਜੀਆਂ ਹਰਕਤਾਂ ਬਿਲਕੁਲੋਂ ਬੰਦ ਕਰੋ ਤੁਹਾਨੂੰ ਇਹ ਤਾੜਨਾ ਜੇ ਕਿਉਂਕਿ ਤੂੰ ਵਾਰ-ਵਾਰ ਤੇਰੀਆਂ ਅੱਗੇ ਵੀ ਕਈ ਵੀਡੀਓ ਆਈਆਂ ਕੋਈ ਇਹੋ ਜੀਆਂ ਜਿਹੜੀਆਂ ਹਾਦੇ ਤੇ ਨਿਸ਼ਾਨਾ ਚਾਹ ਕਦੀ ਚੌਥੇ ਪੌੜੀ ਤੇ ਕਦੀ ਚੂੜੇ ਕਦੀ ਇਹੋ ਜੀਆਂ ਜਿਹੜੀਆਂ ਸ਼ਰਾਬਤਾਂ ਕਰਦਾ ਇਹ ਤੈਨੂੰ ਬਿਲਕੁਲੋਂ ਬੰਦ ਕਰਨੀਆਂ ਪੈਣੀਆਂ ਹਰਕਤਾ ਤੋਂ ਬਾਜ ਆਓ ਜਿਹੜੇ ਕੁੱਤੇ ਚਾਰ ਪੰਜ ਛੱਡੇ ਆ ਇਹਨਾਂ ਦਾ ਹਿਸਕਤ ਨੋਡ ਸਲਵਾਂਗੇ ਜੇ ਕਿਤੇ ਵਿਚਾਰ ਚਰਚਾ ਕਰਨੀ ਤੇ ਬਹਿ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ